ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ। ਹਾਂਜੀ, ਕਈ ਵਾਰੀ ਆਪਾਂ ਨੇ ਪੈਸੇ ਉਧਾਰੇ ਲਏ ਹੁੰਦੇ ਨੇ ਜਾਂ ਆਪਾਂ ਨੇ ਲੈਣੇ ਹੁੰਦੇ ਨੇ, ਕਿਸੇ ਕੋਲੋਂ ਉਧਾਰੇ ਪੈਸੇ ਵਾਪਸ ਮੁੜਵਾਉਣੇ ਹੁੰਦੇ ਨੇ। ਪਤਾ ਫਿਰ ਉਹ ਕੀ ਕਰਦੇ ਨੇ, ਜਦੋਂ ਆਪਾਂ ਵਾਪਸ ਪੈਸੇ ਮੰਗਦੇ ਹਾਂ ਤਾਂ ਆਪਾਂ ਨੂੰ ਉਹ ਆਈ ਗਈ ਨਹੀਂ ਦਿੰਦੇ, ਘਰ ਗਿਆਂ ਨੂੰ ਕਈ ਵਾਰ ਤਾਂ ਗਾਲ ਗਲੋਚੀ ਵੀ ਕਰ ਦਿੰਦਾ ਅਗਲਾ। ਇਹ ਲੋਕਾਂ ਦੀ ਆਮ ਜਿਹੀ ਗੱਲ ਆ, ਜਦੋਂ ਲੈਣਾ ਤਾਂ ਉਦੋਂ ਕੁਛ ਹੋਰ, ਜਦੋਂ ਦੇਣੇ ਨੇ ਪੈਸੇ ਤਾਂ ਗੱਲ ਕੁਛ ਹੋਰ ਹੁੰਦੀ ਆ। ਅਤੇ ਇੱਥੋਂ ਤੱਕ ਹੋ ਜਾਂਦੀ ਆ ਕਈ ਵਾਰੀ ਗੱਲ ਤੂੰ ਤੂੰ ਮੈਂ ਮੈਂ ਤੱਕ ਗੱਲ। ਕਈ ਵਾਰੀ ਜਿਹੜਾ ਕਮੀਜ਼ ਪਾਇਆ ਹੁੰਦਾ ਨਾ ਇਨਸਾਨ ਦੇ, ਉਹਦੇ ਵੀ ਉਹ ਗਲ ਨੂੰ ਹੱਥ ਪਾ ਲੈਂਦੇ ਨੇ। ਇੱਥੋਂ ਤੱਕ ਕਹਾਣੀ ਹੋ ਜਾਂਦੀ ਹੈ ਵੀ ਜੇ ਤੁਸੀਂ ਸਾਡੇ ਕੋਲੋਂ ਪੈਸੇ ਮੰਗੋਗੇ ਉਧਾਰੇ ਲਏ ਹੋਏ ਜਾਂ ਕੋਈ ਪਰੋ ਨੋਟ ਵਗੈਰਾ ਬਣਾਇਆ ਹੋਇਆ ਜਾਂ ਫਿਰ ਆਪਣਾ ਉਹਨਾਂ ਦੀ ਜ਼ਮੀਨ ਦੇ ਉੱਤੇ ਆਪਣਾ ਬਿਆਨਾ ਕੀਤਾ ਹੋਇਆ, ਉਹ ਮੁੱਕਰਦੇ ਨੇ, ਭੱਜਦੇ ਨੱਠਦੇ ਨੇ ਬਹੁਤ ਵੀ ਅਸੀਂ ਨਹੀਂ ਦੇਣੇ। ਇੱਥੇ ਤੱਕ ਵੀ ਕਹਿ ਦਿੰਦੇ ਨੇ ਜੀ ਅਸੀਂ ਜ਼ਹਿਰ ਖਾ ਕੇ ਮਰ ਜਾਂਗੇ ਜਾਂ ਅਸੀਂ ਨਹਿਰ ਛਾਲ ਮਾਰ ਕੇ ਮਰ ਜਾਂਗੇ, ਅਸੀਂ ਪਰ ਤੁਹਾਡੇ ਪੈਸੇ ਨਹੀਂ ਦੇਵਾਂਗੇ। ਇਹ ਗੱਲ ਆਮ ਜਿਹੀ ਆ, ਸੱਚੀ ਗੱਲ ਆ, ਲੱਗਦੀ ਸੋਨੂੰ ਆਮ ਜਿਹੀ ਗੱਲ ਆ। ਇਹਦੇ ਬਾਰੇ ਇੱਕ ਤੁਹਾਨੂੰ ਛੋਟਾ ਜਿਹਾ ਉਪਾਅ ਦੱਸ ਦਿਓ, ਦੱਸਦੀ ਹਾਂ, ਧਿਆਨ ਨਾਲ ਸੁਣੋ। ਤੁਸੀਂ ਕੀ ਕਰਨਾ, ਸ਼ੁੱਕਰਵਾਰ ਵਾਲੇ ਦਿਨ ਭੋਜ ਪੱਤਰ ਲੈਣਾ, ਭੋਜ ਪੱਤਰ ਦੇ ਉੱਪਰ ਉਸ ਇਨਸਾਨ ਦਾ ਨਾਮ ਲਿਖਣਾ ਜਿਹੜੇ ਇਨਸਾਨ ਕੋਲੋਂ ਤੁਸੀਂ ਪੈਸੇ ਲੈਣੇ ਨੇ, ਜਿਹੜਾ ਤੁਹਾਨੂੰ ਆਈ ਗਈ ਨਹੀਂ ਦੇ ਰਿਹਾ। ਤੁਸੀਂ ਉਸ ਭੋਜ ਪੱਤਰ ਦੇ ਉੱਪਰ, ਜਿਸ ਦੇ ਉੱਪਰ ਉਸ ਇਨਸਾਨ ਦਾ ਨਾਮ ਲਿਖਿਆ, ਭੋਜ ਪੱਤਰ ਦਾ ਪੱਤਾ ਇੱਥੇ ਰੱਖ ਕੇ ਉਹਦੇ ਵਿੱਚ ਉੱਤੇ ਸੱਤ ਵਾਰੀ ਐਂ ਥਾਪਕਾ ਲਾ ਦੇਣਾ, ਦੇ ਮੇਰੇ ਪੈਸੇ, ਦੇ ਮੇਰੇ ਪੈਸੇ, ਦੇ ਮੇਰੇ ਪੈਸੇ, ਦੇ ਮੇਰੇ ਪੈਸੇ, ਸੱਤ ਵਾਰ ਇੱਕਣ ਕਰਨਾ। ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਉਸ ਜਿਹੜਾ ਆਪਣਾ ਭੋਜ ਪੱਤਰ 'ਤੇ ਲਿਖਿਆ ਹੋਇਆ ਉਹਨੂੰ ਇੱਕ ਫੜ ਕੇ ਉਸ ਤੋਂ ਫਿਰ ਤੁਸੀਂ ਕਹਿਣਾ ਮੇਰੇ ਪੈਸ ਪੈਸੇ ਵਾਪਸ ਕਰ, ਮੇਰੇ ਪੈਸੇ ਵਾਪਸ ਕਰ। ਫਿਰ ਇੱਕ ਭਾਰਾ ਪੱਥਰ ਲੈ ਲੈਣਾ, ਭਾਰਾ ਪੱਥਰ ਉਸ ਪੱਤੇ ਦੇ ਉੱਤੇ ਰੱਖ ਦੇਣਾ। ਉਹ ਇਨਸਾਨ ਦੇ ਉੱਪਰ ਇੰਨਾ ਕੁ ਪ੍ਰੈਸ਼ਰ ਪਊਗਾ, ਤੁਹਾਡੇ ਪੈਸੇ ਵਾਪਸ ਦੇਣ ਲਈ ਮਜਬੂਰ ਹੋ ਜਾਊਗਾ। ਛੋਟਾ ਜਿਹਾ ਕੰਮ ਆ, ਕਰਨਾ ਤੁਸੀਂ ਆ ਤਾਂ ਫਾਇਦਾ ਹੋਊਗਾ। ਕਰਨਾ ਇੱਕ ਵਾਰ ਸ਼ੁੱਕਰਵਾਰ ਵਾਲੇ ਦਿਨ, ਇਹ ਕੰਮ ਸ਼ੁੱਕਰਵਾਰ ਵਾਲੇ ਦਿਨ ਕਰਨਾ ਵਾ। ਸ਼ੁੱਕਰਵਾਰ ਵਾਲੇ ਦਿਨ ਤੁਸੀਂ ਲਿਖਣਾ ਵਾ ਅਤੇ ਉੱਤੇ ਪੱਥਰ ਧਰ ਦੇਣਾ ਇਹਦੇ ਉੱਤੇ।
ਇੰਨਾ ਕੰਮ ਆ ਛੋਟਾ ਜਿਹਾ, ਕਰੋ ਜ਼ਰੂਰ, ਪਤਾ ਨਹੀਂ ਕਿਹਦਾ ਭਲਾ ਹੋ ਜਾਣਾ ਹੈ ਕਿ ਨਹੀਂ। ਅਗਰ ਤੁਸੀਂ ਵੀ ਕਿਸੇ ਦੇ ਜੇ ਪੈਸੇ ਦੇਣੇ ਨੇ, ਨਹੀਂ ਵਾਪਸ ਹੁੰਦੇ ਤੁਹਾਡੇ ਕੋਲੋਂ, ਤੁਹਾਨੂੰ ਵੀ ਮਾਲਕ ਵਾਪਸ ਕਰਨ ਦੀ ਹਿੰਮਤ ਬਖਸ਼ੂਗਾ। ਬਹੁਤ ਕੁਝ ਹੈ ਦੁਨੀਆ, ਬਹੁਤ ਪੈਸੇ ਵਾਲੀ ਜ਼ਿਆਦਾ ਮੈਂ ਪਾਉਣੀ ਆ, ਕਿਉਂਕਿ ਸਾਨੂੰ ਜਿਹੜਾ ਮੁੱਖ ਕਾਰਨ ਆ ਸਾਡਾ ਪੈਸਾ। ਸਾਨੂੰ ਪੈਸੇ ਬਿਨਾਂ ਤਾਂ ਕੋਈ ਸਾਡਾ ਆਪਦੇ ਵੀ ਨਹੀਂ ਬੁਲਾਉਂਦੇ ਹੈਗੇ, ਉਹ ਵੀ ਹਟ ਜਾਂਦੇ ਨੇ। ਕੋਈ ਇਨਸਾਨ ਬਿਮਾਰ ਪਿਆ, ਦੇਖੋ ਹਸਪੀਟਲ ਦੇ ਵਿੱਚ ਪਿਆ, ਪੈਸੇ ਬਿਨਾਂ ਅਸੀਂ ਇਲਾਜ ਨਹੀਂ ਕਰਵਾ ਸਕਦੇ, ਉਹ ਇਨਸਾਨ ਦੀ ਜਾਨ ਚਲੀ ਜਾਂਦੀ ਆ। ਮੈਂ ਕਹਿੰਦੀ ਪਾਣੀ ਨਹੀਂ ਪੀ ਸਕਦੇ ਅਸੀਂ ਪੈਸੇ ਤੋਂ ਬਿਨਾਂ, ਇੱਕ ਪਾਣੀ, ਗੱਡੀਆਂ ਕਾਰਾਂ ਤਾਂ ਬਹੁਤ ਦੂਰ ਦੀ ਗੱਲ, ਅਸੀਂ ਪਾਣੀ ਦੀ ਘੁੱਟ ਨਹੀਂ ਪੀ ਸਕਦੇ ਪੈਸੇ ਬਿਨਾਂ ਅਸੀਂ। ਜਾਣੀ ਇਹ ਸਮਝ ਲਓ ਵੀ ਸਾਡਾ ਸਾਹ ਖਤਮ, ਜੇ ਪਾਣੀ ਨਹੀਂ ਤਾਂ ਸਾਡਾ ਸਵਾਸ ਖਤਮ। ਠੀਕ ਆ ਨਾ ਗੱਲ? ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।